2010 ਦੇ ਵਿੱਚ ਮਤਲਬ 10ਵੀਂ 'ਚ ਸੀਗੇ ਅਸੀਂ, ਉਦੋਂ ਹੀ ਮਤਲਬ ਅਸੀਂ ਪੁਸ਼ਅਪ ਵਗੈਰਾ ਮਾਰਨ ਲੱਗ ਗਏ ਸੀਗੇ ਦੇਖ ਦੇਖ ਕੇ ਵੀ ਅਸੀਂ ਵੀ ਸਰੀਰ ਬਣਾਉਣਾ ਵਾ। ਪਿੰਡ ਦੇ ਵਿੱਚ ਸਾਡਾ gym ਹੈਗਾ, ਹੁਣ ਵੀ ਹੈਗਾ ਵਾ, ਉੱਥੇ 6-7 ਸਾਲ ਉੱਥੇ ਹੀ ਪਿੰਡ 'ਚ ਇੱਕ ਕਮਰੇ 'ਚ gym ਲਾਇਆ ਵਾ। ਸਾਨੂੰ ਗਾਣਿਆਂ ਦੀ ਲੋੜ ਨਹੀਂ, ਸਾਨੂੰ ਲਾਈਟ ਦੀ ਲੋੜ ਨਹੀਂ ਭਾਜੀ, ਹਨੇਰੇ 'ਚ ਮੋਮਬੱਤੀਆਂ ਲਾ ਲਾ ਕੇ ਵੀ gym ਲਾਇਆ ਹੋਇਆ ਸੀ। ਇਹ ਇੱਕ ਵਾਰ ਸਰੀਰ ਮਿਲਿਆ ਨਾ, ਇਹਨੂੰ ਆਪਾਂ ਦੇਖੀਏ ਇਹਦੇ ਵਿੱਚ ਆਪਾਂ ਪਾਉਣਾ ਕੀ ਆ, ਹਿਸਾਬ ਨਾਲ ਬੰਦਾ ਚੱਲੇ ਤਾਂ ਬੰਦਾ ਤੁਸੀਂ ਬੁੱਢੇ ਹੋਣਾ ਹੀ ਨਹੀਂ ਹੈਗਾ। ਤੁਸੀਂ 70-80 ਸਾਲ ਤੱਕ ਵੀ ਤੁਸੀਂ ਫਿੱਟ ਹੀ ਰਹੋਗੇ। ਸਰੀਰ ਨੂੰ ਲੈ ਕੇ ਭਾਜੀ ਇਹ ਚੀਜ਼ ਛੱਡੀ ਨਹੀਂ ਜਾਂਦੀ ਹੈਗੀ ਸ਼ੁਰੂ ਤੋਂ। ਕੱਲ੍ਹ ਨੂੰ ਵਿਆਹ 'ਤੇ ਵੀ ਕਿਤੇ ਵੀ ਜਾਣਾ ਵਾ ਅਸੀਂ, ਤਾਂ then ਇਹ ਹੁੰਦਾ ਵੀ ਪਹਿਲਾਂ gym ਜਾ ਆਈਏ, ਵਿਆਹ ਤਾਂ ਥੋੜ੍ਹਾ 2 ਘੰਟੇ ਲੇਟ ਚੱਲ ਜਾਂਗੇ, ਕੋਈ ਵੱਡੀ ਗੱਲ ਨਹੀਂ ਹੈਗੀ। ਘਰਦੇ ਵੀ ਕਹਿੰਦੇ ਵੀ gym ਤੂੰ ਸਾਰਾ ਦਿਨ gym, ਮਤਲਬ ਮੈਂ ਕਿਹਾ ਵੀ ਜ਼ਰੂਰੀ ਹੈ ਇਹ, ਹੁਣ ਛੱਡ ਹੀ ਨਹੀਂ ਹੋ ਰਿਹਾ ਭਾਜੀ, ਕੀ ਕਰੀਏ। ਨਸ਼ਾ ਪੈ ਗਿਆ ਕਿ ਜਿਵੇਂ ਕਹਿੰਦੇ ਹੁੰਦੇ ਨਸ਼ਾ ਨਾ, ਉਵੇਂ ਲੱਗ ਗਿਆ ਇਹਦਾ gym ਦਾ ਨਸ਼ਾ ਵੀ ਭਾਜੀ ਬਹੁਤ ਇਹਦਾ ਵਧੀਆ ਨਸ਼ਾ ਇਹ। ਜਿਹੜੇ ਬ੍ਰਦਰ ਸੀਗੇ ਹੈ ਨਾ, ਮਤਲਬ ਜਿਵੇਂ ਵੀ ਮੇਰੇ ਤਾਏ ਦੇ ਬੇਟੇ ਜਾਂ ਮੇਰਾ ਰੀਅਲ ਬ੍ਰਦਰ ਸਪੈਸ਼ਲੀ, ਉਹਨਾਂ ਦੀ ਮੈਨੂੰ ਬਹੁਤ ਸਪੋਰਟ ਆ। ਅਤੇ ਉਹ ਕਬੱਡੀ ਵਗੈਰਾ ਖੇਡਦੇ ਹੁੰਦੇ ਸੀ ਅਤੇ ਡੈਡੀ ਵੀ ਆਪਣੇ ਟਾਈਮ 'ਚ ਖੇਡਦੇ ਹੁੰਦੇ ਸੀਗੇ ਕਬੱਡੀ ਹੈ ਨਾ। ਅਤੇ ਐਂ ਉਹੀ ਕਹਿ ਲਓ ਕਿ ਵੀ ਚਲੋ ਉਹਨਾਂ ਨੇ ਖੇਡੀ ਤਾਂ ਮੈਨੂੰ ਦੇਖ ਦੇਖ ਕੇ ਵੀ ਮੈਂ ਸਰੀਰ ਬਣਾਉਣਾ ਬਣਾਉਣਾ ਹੈ ਨਾ, ਇਹ ਚੀਜ਼ ਸ਼ੁਰੂ ਤੋਂ ਹੀ ਭਾਜੀ 2010 ਦੇ ਵਿੱਚ ਮਤਲਬ 10ਵੀਂ 'ਚ ਸੀਗੇ ਅਸੀਂ, ਉਦੋਂ ਹੀ ਮਤਲਬ ਅਸੀਂ ਪੁਸ਼ਅਪ ਵਗੈਰਾ ਮਾਰਨ ਲੱਗ ਗਏ ਸੀਗੇ ਦੇਖ ਦੇਖ ਕੇ ਵੀ ਅਸੀਂ ਵੀ ਸਰੀਰ ਬਣਾਉਣਾ ਵਾ। ਅਤੇ ਬਾਕੀ ਪਿੰਡ ਦਾ ਮਾਹੌਲ ਵੀ ਐਂ ਸੀਗਾ, ਸਾਡੇ ਮੁੰਡੇ ਮਤਲਬ ਮਿਹਨਤ ਬਹੁਤ ਮਤਲਬ ਉਦੋਂ ਕਰਦੇ ਹੁੰਦੇ ਸੀ ਵਧੀਆ ਹੈ ਨਾ, ਉਹਨਾਂ ਨੂੰ ਦੇਖ ਦੇਖ ਕੇ ਤਾਂ then ਫਿਰ ਅਸੀਂ ਅੱਗੇ ਉਸੀ ਲਾਈਨ 'ਚ ਪੈ ਗਏ, ਫਿਰ ਕਰੇਜ਼ ਹੀ ਵੱਧ ਗਿਆ ਭਾਜੀ। ਫਿਰ gym ਹੁਣ ਪਿੰਡ ਦੇ ਵਿੱਚ ਸਾਡਾ gym ਹੈਗਾ, ਹੁਣ ਵੀ ਹੈਗਾ ਵਾ, ਉੱਥੇ 6-7 ਸਾਲ ਉੱਥੇ ਹੀ ਪਿੰਡ 'ਚ ਇੱਕ ਕਮਰੇ 'ਚ gym ਲਾਇਆ ਵਾ। ਕੋਈ ਉਹ ਨਹੀਂ ਹੈਗਾ, ਕੋਈ ਗਾਣੇ ਨਹੀਂ, ਕੋਈ ਕੁਛ ਨਹੀਂ, ਈਵਨ ਲਾਈਟ ਵੀ ਨਹੀਂ ਹੁੰਦੀ ਸੀ। ਅਤੇ ਜਿਨ੍ਹਾਂ ਦੇ ਅੰਡਰ ਮੈਂ gym ਲਾਇਆ ਵਾ ਅਤੇ ਉਹਨਾਂ ਨੇ ਮੈਨੂੰ ਕਾਫੀ ਕੁਛ ਮਤਲਬ ਦੱਸਿਆ ਵੀ ਹਾਂ ਵੀ ਸਾਨੂੰ ਗਾਣਿਆਂ ਦੀ ਲੋੜ ਨਹੀਂ, ਸਾਨੂੰ ਲਾਈਟ ਦੀ ਲੋੜ ਨਹੀਂ ਭਾਜੀ, ਹਨੇਰੇ 'ਚ ਮੋਮਬੱਤੀਆਂ ਲਾ ਲਾ ਕੇ ਵੀ gym ਲਾਇਆ ਹੋਇਆ ਸੀ ਪਿੰਡ ਵਾਲੇ gym 'ਚ। ਸੋ ਇਹ ਆ ਵੀ ਤਪੱਸਿਆ ਕੀਤੀ ਆ ਭਾਜੀ, ਮਿਹਨਤ ਕੀਤੀ ਆ। Then ਇਹ ਵੀ ਨਹੀਂ ਹੈਗਾ ਵੀ ਹਾਂ ਅਸੀਂ ਬਣਾਉਣ ਨੂੰ ਭਾਜੀ ਦੇਖੋ ਸਰੀਰ ਕੋਈ ਵੱਡੀ ਗੱਲ ਨਹੀਂ, ਤੁਸੀਂ ਜੇ ਕਿਤੇ ਵੀ ਜਾਓਗੇ 6 ਮਹੀਨੇ ਦੇ ਵਿੱਚ ਤੁਹਾਡਾ ਸਰੀਰ ਤਿਆਰ ਕਰ ਦੇਣਗੇ, ਕਰਨ ਵਾਲੇ ਕਰਦੇ ਆ, ਆ ਜਾਓ ਜੀ 6 ਮਹੀਨੇ ਸਰੀਰ ਤਿਆਰ ਕਰਕੇ ਦੇ ਦਿੰਦੇ ਆ। ਪਰ ਚੱਕਰ ਇਹ ਆ ਭਾਜੀ, ਜਦੋਂ ਤੁਸੀਂ ਕਹਿ ਲਓ ਕਿ ਵੀ ਗੇਮ ਲੰਬੀ ਖੇਡਣੀ ਆ, ਇਹ ਇੱਕ ਵਾਰ ਸਰੀਰ ਮਿਲਿਆ ਨਾ, ਇਹਨੂੰ ਆਪਾਂ ਦੇਖੀਏ ਇਹਦੇ ਵਿੱਚ ਆਪਾਂ ਪਾਉਣਾ ਕੀ ਆ, ਹਿਸਾਬ ਨਾਲ ਬੰਦਾ ਚੱਲੇ ਤਾਂ ਬੰਦਾ ਤੁਸੀਂ ਬੁੱਢੇ ਹੋਣਾ ਹੀ ਨਹੀਂ ਹੈਗਾ। ਤੁਸੀਂ 70-80 ਸਾਲ ਤੱਕ ਵੀ ਤੁਸੀਂ ਫਿੱਟ ਹੀ ਰਹੋਗੇ। ਸਰੀਰ ਨੂੰ ਲੈ ਕੇ ਭਾਜੀ ਇਹ ਚੀਜ਼ ਛੱਡੀ ਨਹੀਂ ਜਾਂਦੀ ਹੈਗੀ ਸ਼ੁਰੂ ਤੋਂ। ਕੱਲ੍ਹ ਨੂੰ ਵਿਆਹ 'ਤੇ ਵੀ ਕਿਤੇ ਵੀ ਜਾਣਾ ਵਾ ਅਸੀਂ, ਤਾਂ then ਇਹ ਹੁੰਦਾ ਵੀ ਪਹਿਲਾਂ gym ਜਾ ਆਈਏ, ਵਿਆਹ ਤਾਂ ਥੋੜ੍ਹਾ 2 ਘੰਟੇ ਲੇਟ ਚੱਲ ਜਾਂਗੇ, ਕੋਈ ਵੱਡੀ ਗੱਲ ਨਹੀਂ ਹੈਗੀ। ਕੋਈ ਵੀ ਭਾਜੀ ਫੰਕਸ਼ਨ ਆ, ਈਵਨ ਮੈਂ ਘਰਦਿਆਂ ਨਾਲ ਵੀ ਬਹੁਤ ਘੱਟ ਜਾਂਦਾ ਵਾ, ਮੈਂ ਇਹੀ gym ਦੇ ਚੱਕਰ 'ਚ। ਘਰਦੇ ਵੀ ਕਹਿੰਦੇ ਵੀ gym ਤੂੰ ਸਾਰਾ ਦਿਨ gym, ਮਤਲਬ ਮੈਂ ਕਿਹਾ ਵੀ ਜ਼ਰੂਰੀ ਹੈ ਇਹ, ਹੁਣ ਛੱਡ ਹੀ ਨਹੀਂ ਹੋ ਰਿਹਾ ਭਾਜੀ, ਕੀ ਕਰੀਏ। ਨਸ਼ਾ ਪੈ ਗਿਆ ਕਿ ਜਿਵੇਂ ਕਹਿੰਦੇ ਹੁੰਦੇ ਨਸ਼ਾ ਨਾ, ਉਵੇਂ ਲੱਗ ਗਿਆ ਇਹਦਾ gym ਦਾ ਨਸ਼ਾ ਵੀ ਭਾਜੀ ਬਹੁਤ ਇਹਦਾ ਵਧੀਆ ਨਸ਼ਾ ਇਹ। ਜੇ ਮੁੰਡੇ ਅੱਜ ਕੱਲ੍ਹ ਜਿਵੇਂ ਨਸ਼ੇ ਕਰਦੇ ਆ, ਤਾਂ ਥੋੜ੍ਹਾ ਬਹੁਤ ਸਰੀਰ ਜਦੋਂ ਸਾਨੂੰ ਕੰਪਲੀਮੈਂਟ ਮਿਲਦੇ ਆ ਨਾ ਭਾਜੀ, ਫੇਰ ਬੰਦਾ ਉੱਠਦਾ ਉੱਪਰ ਵੀ ਹਾਂ ਵੀ ਯਾਰ ਮੇਰੀ ਥੋੜ੍ਹੀ ਬਹੁਤ ਵੈਲਿਊ ਪੈ ਰਹੀ ਹੈ। ਸੋ ਕੰਪਲੀਮੈਂਟ ਦੇ ਨਾਲ ਹੀ ਬੰਦਾ ਹੌਲੀ ਹੌਲੀ ਅੱਗੇ ਗਰੋ ਕਰਦਾ। ਭਾਜੀ ਦੇਖੋ ਜਿਹੜੀ ਗਰਾਊਂਡ ਦੀ ਮਿਹਨਤ ਆ ਨਾ, ਉਹੀ ਐਕਚੁਅਲ ਦੇ ਵਿੱਚ ਦੇਖਿਆ ਜਾਵੇ ਸਭ ਤੋਂ ਵਧੀਆ ਮਿਹਨਤ ਤਾਂ ਗਰਾਊਂਡ ਦੀ ਮਿਹਨਤ ਹੁੰਦੀ ਆ। ਕਿਉਂਕਿ ਜਦੋਂ ਹੁਣ ਤੁਸੀਂ ਆਪਾਂ ਗਰਾਊਂਡ 'ਚ ਆਉਂਦੇ ਹਾਂ ਤਾਂ ਇੱਥੇ ਆਪਾਂ ਜਿੰਨਾ ਵੀ ਵਰਕਆਊਟ ਕਰਨਾ ਆਪਣੀ ਬਾਡੀ ਦੇ ਨਾਲ ਹੀ ਕਰਨਾ, ਕੋਈ ਡੰਬਲ ਨਹੀਂ, ਕੋਈ ਵੇਟ ਨਹੀਂ ਹੈਗਾ।
ਤਾਂ then ਜਦੋਂ ਹੁਣ ਆਪਾਂ ਬੰਦਾ ਇੱਥੇ ਆ ਕੇ ਰਨਿੰਗ ਕਰਦਾ, ਜੋਗਿੰਗ ਕਰ, ਮਤਲਬ ਕੁਛ ਵੀ ਵਾਕਿੰਗ ਵੀ ਕਰ ਲਵੇ ਹੌਲੀ ਹੌਲੀ, ਓਵਰਲੋਡ ਜਿਹਦਾ weight ਹੈ ਨਾ, ਤਾਂ ਇੱਥੇ ਆ ਕੇ ਰਿਜ਼ਲਟ ਬਹੁਤ ਛੇਤੀ ਮਿਲਦਾ। Because ਜਦੋਂ ਬੰਦਾ ਗਰਾਊਂਡ ਦੇ ਵਿੱਚ ਐਂਟਰੀ ਹੋ ਗਿਆ, ਇਹ ਗਰਾਊਂਡ ਦੀ ਬਖਸ਼ ਕਹਿ ਲਓ ਕਿ ਵੀ ਬੰਦੇ ਨੇ ਆਟੋਮੈਟਿਕਲੀ ਰਿਜ਼ਲਟ ਉਹਨੂੰ ਬਹੁਤ ਛੇਤੀ ਮਿਲਣੇ ਨੇ। ਇੱਥੇ ਹੁਣ ਜੇ ਮੁੰਡੇ ਨਹੀਂ gym ਜਾ ਸਕਦੇ, ਟਾਈਮ ਨਹੀਂ ਹੈਗਾ, ਗਰਾਊਂਡ 'ਚ ਆ ਕੇ ਚਾਰ ਪੰਜ ਗੇੜੇ ਕੱਢੇ ਗਰਾਊਂਡ ਦੇ, ਉਦੋਂ ਬਾਅਦ ਪੁਸ਼ਅਪ ਲਗਾ ਲਏ, ਬੈਠਕਾਂ ਲਗਾ ਲਈਆਂ, ਜੰਪਿੰਗ ਕਰ ਲਿਆ, ਹੈ ਨਾ, ਸਾਰਾ ਕੁਛ। ਮਤਲਬ ਇਹ ਚੀਜ਼ ਆ ਵੀ ਬਾਡੀ ਬੰਦਾ ਓਵਰਆਲ ਫਿੱਟ ਰਹਿੰਦਾ ਗਰਾਊਂਡ ਦੇ ਵਿੱਚ ਇਕੱਲੀ ਮਿਹਨਤ ਦੇ ਨਾਲ। ਗਰੀਨਰੀ ਜਿਵੇਂ ਹੁਣ ਦੇਖੋ, ਆਪਾਂ ਗਰਾਊਂਡ ਦੇ ਵਿੱਚ ਆਉਂਦੇ ਹਾਂ, ਮਿੱਟੀ ਦੇ ਨਾਲ ਆਪਾਂ ਦੇਖਿਆ ਜਾਵੇ ਤਾਂ ਸ਼ੁਰੂ ਤੋਂ ਹੀ ਬੰਦਾ ਮਿੱਟੀ ਦੇ ਵਿੱਚ ਖੇਡਦਾ ਵੱਡਾ ਹੁੰਦਾ, ਅਤੇ ਮਿੱਟੀ ਦੇ ਵਿੱਚ ਆਪਾਂ ਮਿਹਨਤ ਲਾਵਾਂਗੇ ਤਾਂ ਮਿੱਟੀ ਨੇ ਸਾਨੂੰ ਹੋਰ ਇੱਕ ਕਹਿ ਲਓ ਕਿ ਵੀ ਜਿਵੇਂ ਸੋਨਾ ਉੱਗਦੀ ਬਾਡੀ, ਫਿਰ ਉਵੇਂ ਉਵੇਂ ਹੀ ਉੱਗਣੀ ਹੈ ਸਾਡੀ ਬਾਡੀ। ਸੋ ਗਰਾਊਂਡ ਦੇ ਮੇਰੇ ਹਿਸਾਬ ਨਾਲ ਜਿਹੜੀ ਗਰਾਊਂਡ ਦੀ ਮਿਹਨਤ ਆ, ਉਹ ਬਹੁਤ ਵਧੀਆ ਅਤੇ ਗੁੱਡ ਮਿਹਨਤ ਆ। ਜੇ ਸਾਡੇ ਕੋਲ gym ਜਾਣ ਲਈ ਟਾਈਮ ਨਹੀਂ ਹੈਗਾ ਤਾਂ ਤੁਸੀਂ ਕੋਈ ਵੀ ਨੇੜੇ ਪਾਰਕ ਹੈਗਾ, ਕੋਈ ਵੀ ਗਰਾਊਂਡ ਹੈਗਾ, ਤੁਸੀਂ ਉੱਥੇ ਜਾ ਕੇ ਰਨਿੰਗ ਕਰ ਲਈ, ਪੁਸ਼ਅਪ ਮਾਰ ਲਏ, ਬੈਠਕਾਂ ਮਾਰ ਲਈਆਂ। ਤਾਂ ਨਾਲੇ ਜਦੋਂ ਬੰਦਾ ਇਕੱਲਾ ਗਰਾਊਂਡ 'ਚ ਵਿੱਚ ਮਿਹਨਤ ਕਰਦਾ ਨਾ, ਤਾਂ ਬਹੁਤ ਕੁਛ ਸਿੱਖਦਾ ਵਾ। ਇਕੱਲੀ ਬੋਡੀ ਨਹੀਂ ਫਿੱਟ ਕਰਦਾ, ਮੈਚੁਰਿਟੀ ਬਹੁਤ ਮਤਲਬ ਛੇਤੀ ਆਉਂਦੀ ਹੈ ਬੰਦੇ ਦੇ ਦਿਮਾਗ ਦੇ ਵਿੱਚ ਵੀ ਹਾਂ ਮੈਂ ਕਿਵੇਂ ਕੀ ਕਰਨਾ ਵਾ।